ਅੱਜ ਤੁਹਾਡੇ ਨਾਲ ਦੋ ਖਬਰਾਂ ਸਾਂਝੀਆਂ ਕਰਨੀਆਂ ਤੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ ਆ। ਆਹ ਵੱਡੇ ਆਕਾਰ ਦਾ ਗ੍ਰੰਥ ਆ ਜਿਹੜਾ ਤੁਸੀਂ ਦੇਖ ਰਹੇ ਹੋਵੋਗੇ, ਮਹਾਨ ਕੋਸ਼। ਤੇ ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਆ ਜਿਹੜਾ ਇਸ ਨੂੰ ਲੈ ਕੇ ਵੀ ਜਿਹੜਾ ਕਾਫੀ ਵਿਵਾਦ ਆ ਜਿਹੜਾ ਉਹ ਗਰਮਾਇਆ ਹੋਇਆ, ਕਿਉਂਕਿ ਪਿਛਲੇ ਦਿਨੀਂ ਆ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਮਹਾਨ ਕੋਸ਼ ਆ ਜੋ ਛਪਵਾਏ ਗਏ ਸੀ, ਪਰ ਉਸ ਦੇ ਵਿੱਚ ਆ ਜਿਹੜਾ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਸ਼ਬਦ ਦਰਜ ਸੀਗੇ, ਉਹਨਾਂ ਦੇ ਵਿੱਚ ਗਲਤੀਆਂ ਹੋਈਆਂ ਤੇ ਜਿਸ ਦੀ ਵਜ੍ਹਾ ਕਰਕੇ ਮਾਮਲਾ ਜਿਹੜਾ ਉਹ ਥਾਣੇ ਪਹੁੰਚ ਗਿਆ ਸੀਗਾ। FIR ਆ ਜਿਹੜੀ ਉਹ ਦਰਜ ਕਰ ਲਈ ਗਈ ਸੀਗੀ ਤੇ ਉਸ ਦੇ ਵਿੱਚ ਆ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਜਗਦੀਪ ਸਿੰਘ, ਡੀਨ ਅਕਾਦਮਿਕ ਜਸਵਿੰਦਰ ਸਿੰਘ ਬਰਾੜ ਅਤੇ ਰਜਿਸਟਰਾਰ ਦਵਿੰਦਰ ਸਿੰਘ ਤੇ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਹਰਜਿੰਦਰਪਾਲ ਸਿੰਘ ਕਾਲੜਾ ਅਤੇ ਹੋਰਨਾਂ ਵਿਰੁੱਧ ਆ ਜਿਹੜਾ ਉਹ ਕੇਸ ਆ ਜਿਹੜਾ ਉਹ ਰਜਿਸਟਰ ਕਰ ਲਿਆ ਗਿਆ ਸੀਗਾ। ਪਰ ਅੱਜ ਆ ਜਿਹੜਾ ਇਸ ਮਾਮਲੇ ਨੂੰ ਲੈ ਕੇ ਜੋ ਜਿਨ੍ਹਾਂ ਦੇ ਉੱਤੇ ਕੇਸ ਦਰਜ ਹੋਇਆ ਸੀ ਸਣੇ ਵਾਈਸ ਚਾਂਸਲਰ, ਉਹਨਾਂ ਨੇ ਇਸ ਸੰਬੰਧੀ ਜਿਹੜੀ ਉਹ ਮਾਫੀ ਮੰਗੀ ਆ, ਕਿਉਂਕਿ ਇਸ ਮਹਾਨ ਕੋਸ਼ ਨੂੰ ਆ ਜਿਹੜਾ ਉਹ ਗਲਤੀਆਂ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਆ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਟੋਆ ਪੁੱਟ ਕੇ ਉਹ ਦੱਬਿਆ ਜਾ ਰਿਹਾ ਸੀਗਾ। ਤੇ ਇਸ ਦੇ ਵਿੱਚ ਯੂਨੀਵਰਸਿਟੀ ਦੇ ਜੋ ਵੀ ਵਾਈਸ ਚਾਂਸਲਰ ਸਮੇਤ ਸਭ ਨੇ ਇਹ ਗੱਲ ਆਖੀ ਹੈਗੀ ਆ ਕਿ ਸਾਡੀ ਮਨਸ਼ਾ ਜਿਹੜੀ ਉਹ ਕਿਤੇ ਨਾ ਕਿਤੇ ਬੇਅਦਬੀ ਕਰਨ ਦੀ ਨਹੀਂ ਸੀਗੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਮਹਾਨ ਕੋਸ਼ ਦੇ ਵਿੱਚ ਅਜਿਹਾ ਕੀ ਆ ਜਿਸ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਭਟਕੀਆਂ ਹੈਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਹਾਨ ਕੋਸ਼ ਦੇ ਵਿੱਚ ਆ ਜਿਹੜਾ ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਆ ਜਿਹੜੇ, ਇਸ ਤੋਂ ਬਿਨਾਂ ਪੰਜਾਬੀ ਸੱਭਿਆਚਾਰ, ਇਸ ਤੋਂ ਬਿਨਾਂ ਪੰਜਾਬੀ ਇਤਿਹਾਸ, ਹੋਰ ਯਾਨੀ ਕਿ ਪੰਜਾਬੀ ਦਾ ਇਹ ਇਨਸਾਈਕਲੋਪੀਡੀਆ, ਪੰਜਾਬੀ ਦਾ ਮਹਾਨ ਕੋਸ਼ ਆ ਤੇ ਪੰਜਾਬੀ ਦੇ ਬਹੁਤ ਸਾਰੇ ਸ਼ਬਦਾਂ ਦੇ ਅਰਥ ਆ ਜਿਹੜੇ ਇਸ ਸਾਹਿਤ ਕੋਸ਼ ਦੇ ਵਿੱਚ ਆ ਜਿਹੜੇ ਉਹ ਦਿੱਤੇ ਗਏ ਹੈਗੇ ਆ। ਤੇ ਤੁਹਾਨੂੰ ਗੱਲ ਇੱਕ ਇਹ ਵੀ ਦੱਸ ਦਈਏ ਨਾਲ ਕਿ ਅੱਜ ਇਸ ਸਾਹਿਤ ਕੋਸ਼ ਦੇ ਜਿਨ੍ਹਾਂ ਨੇ ਇਹ ਸਾਹਿਤ ਕੋਸ਼ ਆ ਜਿਹੜਾ ਉਹ ਲਿਖਿਆ, ਭਾਈ ਕਾਹਨ ਸਿੰਘ ਨਾਭਾ, ਅੱਜ ਉਹਨਾਂ ਦਾ ਜਨਮ ਦਿਨ ਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਸਾਹਿਤ ਕੋਸ਼ ਨੂੰ ਲਿਖਣ ਦੇ ਲਈ ਆ ਜਿਹੜਾ ਭਾਈ ਕਾਹਨ ਸਿੰਘ ਨਾਭਾ ਨੂੰ ਆ ਜਿਹੜਾ 1912 ਤੋਂ ਲੈ ਕੇ 1926 ਤੱਕ ਆ ਜਿਹੜਾ ਉਹਨਾਂ ਨੂੰ ਸਮਾਂ ਲੱਗਿਆ, ਯਾਨੀ ਕਿ 14 ਸਾਲਾਂ ਦਾ ਕਾਰਜਕਾਲ ਆ ਜਿਹੜਾ ਇਸ ਮਹਾਨ ਕੋਸ਼ ਨੂੰ ਲਿਖਣ ਦੇ ਲਈ ਆ ਜਿਹੜਾ ਉਹਨਾਂ ਨੇ ਲਾਇਆ। ਤੇ ਇਸ ਦੇ ਵਿੱਚੋਂ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਮੇਤ ਦਸਮ ਗ੍ਰੰਥ ਜਾਂ ਹੋਰ ਜਿੰਨੀਆਂ ਵੀ ਪੁਰਾਤਨ ਸਾਡੀਆਂ ਜਨਮ ਸਾਖੀਆਂ ਹੈਗੀਆਂ, ਵਾਰਾਂ ਜਾਂ ਹੋਰ ਸਾਹਿਤ ਦੇ ਜਿੰਨੇ ਵੀ ਜੋ ਪੁਰਾਤਨ ਰੂਪ ਹੈਗੇ ਆ, ਉਹਨਾਂ ਤੋਂ ਆ ਜਿਹੜੀ ਉਹ ਸ਼ਬਦਕੋਸ਼ ਆ ਜਿਹੜੇ ਉਹ ਇਕੱਠੇ ਕੀਤੇ ਗਏ ਤੇ ਇਸ ਤੋਂ ਬਾਅਦ ਲੰਬੀ ਘਾਲਣਾ ਤੋਂ ਬਾਅਦ ਆ ਜਿਹੜਾ ਇਹ ਕੋਸ਼ ਆ ਜਿਹੜਾ ਉਹ ਤਿਆਰ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਭਾਈ ਕਾਹਨ ਸਿੰਘ ਨਾਭਾ ਜੀ ਸੀਗੇ, ਇਹ ਪਹਿਲਾਂ ਤਾਂ ਜੋ ਉੱਥੋਂ ਦੀ ਰਿਆਸਤ ਹੈਗੀ ਨਾਭਾ, ਉੱਥੇ ਕੰਮ ਕਰਦੇ ਰਹੇ ਆ ਤੇ ਇਸ ਤੋਂ ਬਾਅਦ ਆ ਜਿਹੜਾ ਪਟਿਆਲਾ ਦੇ ਰਾਜਾ, ਉੱਥੋਂ ਦੇ ਰਾਜੇ ਦੇ ਅਧੀਨ ਆ ਜਿਹੜਾ ਉਹ ਕੰਮ ਕਰਦੇ ਰਹੇ ਆ ਹੈਗੇ ਉਸ ਸਮੇਂ ਦੇ ਦੌਰਾਨ। ਤੇ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਰਿਆਸਤ ਵੱਲੋਂ ਆ ਜਿਹੜਾ ਇਹ ਪਹਿਲੀ ਵਾਰੀ ਛਪਵਾਇਆ ਗਿਆ ਸੀਗਾ ਤੇ ਪਹਿਲੀ ਵਾਰੀ ਇਸ ਨੂੰ ਛਪਵਾਉਣ ਦਾ ਜਿਹੜਾ ਉਹ ਖਰਚਾ ਹੈਗਾ ਉਹ ਕਰੀਬ 51,000 ਰੁਪਈਆ ਜਿਹੜਾ ਉਹ ਆਇਆ ਸੀਗਾ। ਇਸ ਤੋਂ ਇਲਾਵਾ ਇਹ ਮਹਾਨ ਕੋਸ਼ ਜੋ ਤੁਹਾਨੂੰ ਦਿਖਾ ਰਹੇ ਹੈਗੇ ਆ, ਇਹ ਮਹਾਨ ਕੋਸ਼ ਆ ਜਿਹੜਾ ਉਹ ਪਬਲੀਕੇਸ਼ਨ ਬਿਊਰੋ ਵੱਲੋਂ ਨਹੀਂ ਛਾਪਿਆ ਹੋਇਆ ਹੈਗਾ, ਸਗੋਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਆ ਜਿਹੜਾ ਉਹ ਛਾਪਿਆ ਗਿਆ। ਤੇ ਪਹਿਲੀ ਵਾਰੀ ਇਹ ਮਹਾਨ ਕੋਸ਼ ਆ ਜਿਹੜਾ ਜਦੋਂ ਛਾਪਿਆ ਗਿਆ ਸੀ, ਉਦੋਂ ਇਸ ਮਹਾਨ ਕੋਸ਼ ਦੀਆਂ ਜਿਹੜੀਆਂ ਉਹ ਚਾਰ ਜਿਲਦਾਂ ਸੀਗੀਆਂ ਤੇ ਕਰੀਬ ਕਰੀਬ ਇਹਦੀ 110 ਰੁਪਏ ਜਿਹੜੀ ਉਦੋਂ ਕੀਮਤ ਸੀਗੀ। ਪਰ ਹੁਣ ਇਸ ਟਾਈਮ ਆ ਜਿਹੜੀ, ਕਿਉਂਕਿ ਸਮਾਂ ਬਹੁਤ ਹੋ ਗਿਆ, ਇਸ ਟਾਈਮ ਇਸ ਦੀ ਕੀਮਤ ਆ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ ਆ। ਪਰ ਇਸ ਨੂੰ ਲੈ ਕੇ ਜਿਹੜਾ ਉਹ ਵਾਦ ਵਿਵਾਦ ਆ ਜਿਹੜਾ ਉਹ ਯੂਨੀਵਰਸਿਟੀ ਦੇ ਵਿੱਚ ਖੜ੍ਹਾ ਹੋ ਗਿਆ ਸੀ। ਫਿਲਹਾਲ ਇਹ ਮਾਮਲਾ ਜਿਹੜਾ ਉਹ ਇੱਕ ਵਾਰੀ ਆ ਜਿਹੜਾ ਟਲ ਗਿਆ ਹੈਗਾ, ਇੱਕ ਵਾਰੀ ਸ਼ਾਂਤ ਹੋ ਗਿਆ। ਤੇ ਨਾਲ ਲੱਗਵੀਂ ਅੱਜ ਖਬਰ ਇੱਕ ਹੋਰ ਵੀ ਅਹਿਮ ਹੈਗੀ ਹੈ। ਤੁਹਾਨੂੰ ਪਤਾ ਕਿ 4 ਕੁ ਮਹੀਨੇ ਪਹਿਲਾਂ ਚੰਦਭਾਨ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈਗਾ, ਚੰਦਭਾਨ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਕਾਂਡ ਹੋਇਆ ਸੀਗਾ, ਜਿਸ ਦੇ ਵਿੱਚ ਆ ਜਿਹੜਾ ਕੁਝ ਲੋਕਾਂ ਵੱਲੋਂ ਜੋ ਗਰੀਬ ਪਰਿਵਾਰ ਸੀਗੇ, ਦਲਿਤ ਪਰਿਵਾਰ ਸੀ, ਉਹਨਾਂ ਤੇ ਗੋਲੀ ਚਲਾਈ ਗਈ। ਇਸ ਤੋਂ ਬਾਅਦ ਪੁਲਿਸ ਵੱਲੋਂ ਤੇ ਲੋਕਾਂ ਵੱਲੋਂ ਆ ਜਿਹੜਾ ਗੋਲੀ ਚਲਾਉਣ ਤੋਂ ਬਾਅਦ ਆ ਜਿਹੜਾ ਬਹੁਤ ਸਾਰੇ 40 ਦੇ ਕਰੀਬ ਲਗਭਗ ਮਜ਼ਦੂਰਾਂ ਨੂੰ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ ਸੀ। ਇਸ ਤੋਂ ਬਾਅਦ ਲੰਮਾ ਸੰਘਰਸ਼ ਲੜਿਆ ਜਥੇਬੰਦੀਆਂ ਨੇ, ਪਰ ਮਜ਼ਦੂਰ ਆ ਜਿਹੜੇ ਉਹ ਰਿਹਾਅ ਹੋ ਗਏ ਸੀਗੇ। ਪਰ ਇਸ ਤੋਂ ਬਾਅਦ ਕੀ ਹੋਇਆ ਇਸ ਮਾਮਲੇ ਦੇ ਵਿੱਚ, ਚੰਦਭਾਨ ਵਾਲੇ ਮਾਮਲੇ ਦੇ ਵਿੱਚ ਜੋ ਮੁੱਖ ਦੋਸ਼ੀ ਸੀਗੇ ਉਹਨਾਂ ਦੀ ਜ਼ਮਾਨਤ ਆ ਜਿਹੜੀ ਉਸ ਨੂੰ ਆ ਜਿਹੜਾ ਅਗਾਊਂ ਜ਼ਮਾਨਤ ਮਿਲ ਗਈ ਸੀਗੀ। ਪਰ ਹੁਣ ਇਹ ਮਾਮਲਾ ਜਿਹੜਾ ਉਹ ਸੁਪਰੀਮ ਕੋਰਟ ਆ ਜਿਹੜਾ ਪੁੱਜ ਚੁੱਕਿਆ ਤੇ ਸਾਡੇ ਕੋਲ ਆ ਜਿਹੜਾ ਇਸ ਸੰਬੰਧੀ ਜਿਹੜਾ ਅੱਜ ਪ੍ਰੈਸ ਨੋਟ ਪਹੁੰਚਿਆ ਹੈਗਾ, ਜੋ ਕਿ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਆ ਜਿਹੜਾ ਉਹ ਅੱਜ ਉਹਨਾਂ ਨੇ ਪ੍ਰਕਾਸ਼ਿਤ ਕੀਤਾ ਹੈਗਾ, ਅੱਜ ਉਹਨਾਂ ਨੇ ਆ ਜਿਹੜਾ ਲੋਕਾਂ ਦੇ ਸਪੁਰਦ ਕੀਤਾ ਹੈਗਾ। ਤੇ ਅਸੀਂ ਇਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਲਿਖਿਆ ਹੈਗਾ ਕਿ ਫਰੀਦਕੋਟ ਚੰਦਭਾਨ ਕਾਂਡ ਦੇ ਕਥਿਤ ਮੁੱਖ ਮੁਲਜ਼ਮਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਅਗਾਊਂ ਜ਼ਮਾਨਤ ਦੇਣ ਦਾ ਮੁੱਦਾ ਸੁਪਰੀਮ ਕੋਰਟ ਪੁੱਜ ਗਿਆ ਹੈ। ਪੀੜਤ ਧਿਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਸੀ ਅਤੇ ਮੰਗ ਕੀਤੀ ਸੀ ਕਿ ਮੁਲਜ਼ਮਾਂ ਦੀ ਜ਼ਮਾਨਤ ਖਾਰਜ ਕੀਤੀ ਜਾਵੇ, ਕਿਉਂਕਿ ਜ਼ਿਲ੍ਹਾ ਪੁਲਿਸ ਨੇ ਕਥਿਤ ਤੌਰ ਤੇ ਮੁਲਜ਼ਮਾਂ ਦੀ ਮਦਦ ਕੀਤੀ ਹੈ ਅਤੇ ਹਾਈ ਕੋਰਟ ਵਿੱਚ ਅਹਿਮ ਤੇ ਜ਼ਰੂਰੀ ਦਸਤਾਵੇਜ਼ ਪੇਸ਼ ਨਹੀਂ ਕੀਤੇ, ਜਿਸ ਕਰਕੇ ਕਥਿਤ ਮੁੱਖ ਮੁਲਜ਼ਮਾਂ ਦਾ ਗੁਨਾਹ ਸਾਬਤ ਹੁੰਦਾ ਹੈ। ਸੁਪਰੀਮ ਕੋਰਟ ਦੇ ਜਸਟਿਸ ਸੰਜੇ ਕੁਮਾਰ ਅਤੇ ਸਤੀਸ਼ ਬੱਤਰਾ ਨੇ ਇਸ ਮਾਮਲੇ ਵਿੱਚ ਪੰਜਾਬ ਸਰਕਾਰ, ਜ਼ਿਲ੍ਹਾ ਪੁਲਿਸ ਅਤੇ ਮੁਲਜ਼ਮਾਂ ਨੂੰ 24 ਸਤੰਬਰ ਲਈ ਨੋਟਿਸ ਜਾਰੀ ਕਰਕੇ ਪੇਸ਼ ਹੋਣ ਦੇ ਲਈ ਕਿਹਾ ਹੈ। ਸੁਪਰੀਮ ਕੋਰਟ ਨੇ ਆਪਣੇ ਹੁਕਮ ਵਿੱਚ ਮੁਦਈ ਧਿਰ ਨੂੰ ਆਦੇਸ਼ ਦਿੱਤੇ ਹਨ ਕਿ ਉਹ ਪੈਨ ਡਰਾਈਵ ਵੀ ਅਦਾਲਤ ਵਿੱਚ ਪੇਸ਼ ਕੀਤੀ ਜਾਵੇ, ਜਿਸ ਵਿੱਚ ਘਟਨਾ ਦੀ ਸਮੁੱਚੀ ਵੀਡੀਓ ਬਣੀ ਹੋਈ ਹੈ। ਦੱਸਣਯੋਗ ਹੈ ਕਿ 4 ਮਹੀਨੇ ਪਹਿਲਾਂ ਫਰੀਦਕੋਟ ਦੇ ਪਿੰਡ ਚੰਦਭਾਨ ਵਿੱਚ ਪਿੰਡ ਦੇ ਕੁਝ ਰਸੂਖਵਾਨਾਂ ਅਤੇ ਦਲਿਤਾਂ ਦਰਮਿਆਨ ਇੱਕ ਮੁੱਦੇ ਨੂੰ ਲੈ ਕੇ ਟਕਰਾਅ ਹੋ ਗਿਆ ਸੀ। ਉਸ ਤੋਂ ਬਾਅਦ ਜ਼ਿਲ੍ਹਾ ਪੁਲਿਸ ਅਤੇ ਮੁਲਜ਼ਮਾਂ ਵੱਲੋਂ ਕਥਿਤ ਤੌਰ ਤੇ 40 ਦਲਿਤ ਵਿਅਕਤੀਆਂ ਦੀ ਕੁੱਟਮਾਰ ਕੀਤੀ ਗਈ ਤੇ ਉਹਨਾਂ ਉੱਪਰ ਹੀ ਪਰਚਾ ਦਰਜ ਕੀਤਾ ਗਿਆ ਸੀ, ਪਰੰਤੂ ਵਿਵਾਦ ਪੈਦਾ ਹੋਣ ਤੋਂ ਬਾਅਦ ਪੁਲਿਸ ਨੇ ਸਾਰੇ ਦਲਿਤ ਵਿਅਕਤੀਆਂ ਨੂੰ ਬਿਨਾਂ ਸ਼ਰਤ ਰਿਹਾ ਕਰ ਦਿੱਤੇ ਸਨ, ਪਰੰਤੂ ਉਹਨਾਂ ਉੱਪਰ ਹਮਲਾ ਕਰਨ ਵਾਲਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਬਾਅਦ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਲਿਤ ਉੱਪਰ ਹਮਲਾ ਕਰਨ ਵਾਲੇ ਵਿਅਕਤੀਆਂ ਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਸੀ, ਜਿਸ ਨੂੰ ਪੀੜਤ ਦਲਿਤ ਪਰਿਵਾਰਾਂ ਨੇ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਨੇ ਸੁਪਰੀਮ ਕੋਰਟ ਦੇ ਵਿੱਚ ਹੁਣ ਇਸ ਟਾਈਮ ਆ ਜਿਹੜੀ ਉਹ ਚੁਣੌਤੀ ਦਿੱਤੀ ਹੈਗੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਆ ਜਿਹੜਾ ਉਹ ਇਸ ਮਾਮਲੇ ਵਿੱਚ ਜ਼ਮਾਨਤ ਦਿੰਦਾ ਜਾਂ ਨਹੀਂ ਦਿੰਦਾ ਹੈਗਾ, ਇਹ 18 ਤਰੀਕ ਨੂੰ ਆ ਜਿਹੜਾ ਪਤਾ ਲੱਗੂਗਾ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।